ਜੇਲ੍ਹ ਪ੍ਰਸ਼ਾਸਨ ਮੁਰਦਾਬਾਦ, ਜੇਲ੍ਹ ਪ੍ਰਸ਼ਾਸਨ ਮੁਰਦਾਬਾਦ, ਜੇਲ੍ਹ ਪ੍ਰਸ਼ਾਸਨ ਮੁਰਦਾਬਾਦ, ਸੁਪਰੀਡੈਂਟ ਮੁਰਦਾਬਾਦ, ਸੁਪਰੀਡੈਂਟ ਜਿੰਦਾਬਾਦ, ਜਿੰਦਾਬਾਦ। ਹੁਣ ਬਾਈਟ ਕਰ ਲਾ।
ਸੰਗਰੂਰ ਜੇਲ੍ਹ 'ਚ ਸਾਗਰ ਨਿਊਟਨ ਨਾਂ ਦੇ ਕੈਦੀ ਦੀ ਡੈਥ ਹੋਈ ਸੀ। ਕੁਝ ਗਲਤਫਹਿਮੀਆਂ ਕਰਕੇ ਕੁਝ ਲੋਕਾਂ ਵੱਲੋਂ ਉਹਨਾਂ ਨੇ ਲਿਆ ਕੇ ਉਹਦੀ ਡੈੱਡ ਬੋਡੀ ਇੱਥੇ ਆਰਤੀ ਚੌਂਕ 'ਚ ਲਿਆਂਦੀ ਸੀ। ਉਹਨਾਂ ਦੀ ਗੱਲਬਾਤ ਸੁਣੀ ਹੈ, ਉਹਨਾਂ ਨੂੰ ਸਾਰਾ ਸਮਝਾਇਆ ਗਿਆ ਹੈ। ਸਮਝਣ ਤੋਂ ਬਾਅਦ ਉਹ ਹੁਣ ਡੈੱਡ ਬੋਡੀ ਹੈ ਜਿਹੜੀ ਉਹ ਲੈ ਗਏ ਹੈ ਤੇ ਉਹਦਾ ਸੰਸਕਾਰ ਕਰਨ ਵਾਸਤੇ ਤਿਆਰ ਹੋ ਗਏ।
ਸਰ, ਵਾਈਫ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਵਾਈਫ ਨਹੀਂ ਆ ਰਹੀ ਉਸਦੀ ਲੈ।
ਉਹ ਸਾਰੇ ਅਸੀਂ ਇੰਤਜ਼ਾਮ ਕਰਾ ਰਹੇ ਹਾਂ। Thank you.
ਧਰਨਾ ਬਾਹਰ ਖੁੱਲ ਗਿਆ ਜੀ?
ਖੁੱਲ ਗਿਆ ਜੀ, ਖੁੱਲ੍ਹ ਗਿਆ।
ਠੀਕ, thank you.
ਕੁਛ ਨਹੀਂ, ਮੇਰਾ ਹੀ ਮਨੋਜ ਚਾਵਰੀਆ।
ਕੀ ਗੱਲ ਹੋਈ ਅੱਜ?
ਗੱਲ ਕੁਛ ਨਹੀਂ, ਸਾਗਰ ਨਿਊਟਨ ਆਪਣਾ ਪਤੀ ਲੱਗਦਾ ਜੀ, ਜੱਸੇ ਦਾ ਮੁੰਡਾ ਭਾਈ ਆਪਣਾ। ਗੱਲ ਕੋਈ ਨਹੀਂ, ਸੰਗਰੂਰ ਜੇਲ੍ਹ 'ਚ ਸੀਗਾ ਇਹ, ਫਿੱਟ ਸੀਗਾ, ਤਰੀਕ ਤੇ ਆਇਆ ਸੀਗਾ, ਆ ਤੋਂ ਦਸਵੇਂ ਤਰੀਕ ਤੇ ਆਇਆ ਸੀਗਾ। ਇਹਨੂੰ ਕੋਈ ਖਾਣੇ ਵਿੱਚ ਕੁਛ ਚੀਜ਼ ਪਾਈ ਗਈ ਹੈ ਜਿੱਥੇ ਦੀ ਡੈਮੇਜ, ਕਿਡਨੀਆਂ, ਗੁਰਦਾ ਕਰਦਾ ਸਾਰੇ ਡੈਮੇਜ ਹੋ ਗਏ। ਡਾਕਟਰ ਕੋਈ ਵਿਸ਼ਾਲ ਖੁਸ਼ ਕੋਈ ਖੋਸਲਾ, ਕੋਈ ਡਾਕਟਰ ਵਿਸ਼ਾਲ ਖੋਸਲਾ ਕੋਈ ਹੈਗਾ, ਉਹਨੇ ਕੁਝ। ਭਾਜੀ, ਸਾਡੇ ਵਾਲੀ ਸਮਾਨ ਨਾਲ ਬਿਲਕੁਲ ਸ਼ਰਮ ਧੱਕਾ ਹੋ ਰਿਹਾ। ਤੁਸੀਂ ਦੇਖ ਰਹੇ ਹੋ ਲਾਰੈਂਸ ਬਿਸ਼ਨੋਈ, ਮੂਸੇਵਾਲਾ ਮਾਰਤਾ, ਦੂਜਾ ਕਹਿੰਦੇ ਸਿੱਦੀਕੀ ਮਾਰਤਾ। ਉਹ ਯਾਰ ਦੇਖੋ, ਤੁਸੀਂ ਪ੍ਰਦਰਸ਼ਨ ਕਰ ਰਹੇ ਹੋ। ਸੌਰੀ ਯਾਰ, ਮੈਂ ਥੋੜ੍ਹਾ ਜਿਹਾ ਨਹੀਂ ਬੋਲ ਸਕਦਾ ਮੈਂ।
ਲੱਗਦਾ ਵੀ ਕੀ ਕਾਰਨ ਲੱਗਦਾ ਵੀ?
ਕਾਰਨ ਕਿ ਮੇਰੇ ਦਵਾਈ ਦਿੱਤੀ ਹੈ ਯਾਰ, ਦਵਾਈ ਦਿੱਤੀ ਹੈ ਡਾਕਟਰ ਨੇ।
ਬਿਮਾਰ ਸੀ ਅੰਦਰ?
ਨਾ, ਬਿਮਾਰ ਨਹੀਂ ਸੀ, ਭਾਈ ਤਰੀਕ ਤੇ ਆਇਆ ਵਾ। ਵਕੀਲ ਤੇ ਤੁ- ਤੁਸੀਂ ਵਕੀਲ ਵਕੀਲ ਦੇਖੋ, ਵਕੀਲ ਬੋਲਦਾ ਪਿਆ ਬੰਦਾ ਠੀਕ ਹੀ ਸਾਡਾ ਸਾਡਾ ਮੁੰਡਾ ਠੀਕ ਸੀਗਾ। ਵਕੀਲ ਨੇ ਸਾਰਾ ਹੀ ਦੱਸ ਕੇ ਗਿਆ ਵੀ ਮੁੰਡਾ ਠੀਕ ਸੀਗਾ, ਕੋਈ ਦਵਾਈ ਦਿੱਤੀ ਗਈ ਆ, ਉਹ 'ਚ ਦੀ ਕਿਡਨੀਆਂ ਗੁੱਡੀਆਂ ਸਾਰਾ ਕੁਝ ਡੈਮੇਜ ਹੋ ਗਿਆ ਉਹਦਾ।
ਇੰਨੀ ਜਲਦੀ ਹੋ ਗਿਆ?
ਨਾ ਦੱਸਿਆ ਇਹਨਾਂ ਨੂੰ। ਜਦੋਂ ਪੀਜੇ ਮੁੰਡਾ ਗਿਆ ਤਾਂ ਦੱਸਿਆ, ਉਹਨਾਂ ਨੂੰ ਦੱਸਿਆ ਗਿਆ ਉਹਦੇ ਡੈਡੀ ਨੂੰ ਕਿ ਵੀ ਤੁਹਾਡਾ ਮੁੰਡਾ ਬਿਮਾਰ ਆ। ਪੀਜੇ ਦੱਸਿਆ ਵੀ ਜਦੋਂ ਪਹੁੰਚੇ ਉਹ ਡੈਡ ਸੀਗਾ।
ਤਾਂ ਹਾਲੇ ਵੀ ਸਾਨੂੰ ਤਾਂ ਹਾਲੇ ਵੀ ਨਹੀਂ ਯਕੀਨ ਆ ਰਿਹਾ ਕਿ ਸਾਡਾ ਬੱਚਾ ਮਰ ਗਿਆ ਵਾ। ਅਸੀਂ ਤਾਂ ਇਹੀ ਸੋਚਿਆ ਹਾਲੇ ਸਾਡਾ ਬੱਚਾ ਜੇਲ੍ਹ 'ਚ ਆ। ਚੰਗਾ ਭਲਾ ਗੱਲਾਂ ਕਰਦਾ ਸੀ ਸਾਡੇ ਨਾਲ, ਚੰਗਾ ਭਲਾ।
ਕੀ ਪਤਾ ਲੱਗਿਆ ਗੱਲਬਾਤ ਕੀ ਹੋਈ ਹੋਈ ਪਈ ਹੈ?
ਸ਼ੋ ਸ਼ੁੱਕਰਵਾਰ ਮੈਨੂੰ ਫੋਨ ਕੀਤਾ, ਮੈਂ ਹਸਪਤਾਲ 'ਚ ਸੀਗੀ, ਮੇਰਾ ਆਪਰੇਸ਼ਨ ਹੋਇਆ। ਮੈਨੂੰ ਕਹਿੰਦਾ, ਮੰਮੀ ਠੀਕ ਆ ਮੈਂ, ਮੰਮੀ ਤੁਸੀਂ ਆਪਣਾ ਧਿਆਨ ਰੱਖਿਓ।
ਕੀ ਮਾਮਲਾ ਕੀ ਹੈ? ਕੀ ਨਾਮ ਆ?
ਹਾਂਜੀ,
ਕੀ ਨਾਮ ਸੀ, ਕੀ ਗੱਲ ਹੋਈ ਅੱਜ?
ਇਹ ਮੁੰਡਾ ਸਾਗਰ ਨਿਊਟਨ ਸੀ, ਜਿਹੜੀ ਵੀ ਮਤਲਬ ਕਿ ਇਹਨੂੰ ਦੱਸਿਆ ਗਿਆ ਵੀ ਵੀ- ਵੀ ਇਹਦੀ ਹਾਲਤ ਖਰਾਬ ਸੀ, ਵੀ ਇਹ ਕੈਟਾਗਰੀ ਦਾ ਇਹਨੂੰ ਗੈਂਗਸਟਰ ਦੱਸਿਆ ਜਾ ਰਿਹਾ ਜੀ। ਤੁਸੀਂ ਇੱਕ ਗੱਲ ਦੱਸੋ ਵੀ ਜਦ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਕਦੇ ਸਾਡੇ ਰਹਿਬਰਾਂ ਦੇ ਬੁੱਤ ਤੋੜੇ ਜਾ ਰਹੇ ਆ, ਕਦੇ ਸਾਡੇ ਮੁੰਡਿਆਂ ਨੂੰ ਐਨਕਾਊਂਟਰ ਕੀਤਾ ਜਾ ਰਿਹਾ, ਤੇ ਅੱਜ ਸਾਡੇ ਵਾਲਮੀਕ ਸਮਾਜ ਦਾ ਨੌਜਵਾਨ ਜਿਹੜਾ ਵਧੀਆ ਹੈਲਥ ਵੱਲੋਂ ਵਧੀਆ ਹੀ ਹੱਟਾ ਕੱਟਾ ਹੀ, ਉਹਨੂੰ ਕਹਿੰਦੇ ਵੀ ਅਟੈਕ ਹੋ ਗਿਆ।
ਬਸ ਚੱਲੇ ਭਾਜੀ।
ਵੀ ਇਹ ਕਿੱਡੀ ਨਜਾਇਜ਼ ਸਾਡੇ ਵਾਲਮੀਕ ਸਮਾਜ ਦੇ ਨੌਜਵਾਨਾਂ ਨਾਲ ਧੱਕਾ ਕੀਤਾ ਜਾ ਰਿਹਾ। ਵੀ ਜੇ ਇਹਦੇ 'ਚ ਸੰਗਰੂਰ ਜੇ ਪ੍ਰਸ਼ਾਸਨ ਜ਼ਿੰਮੇਵਾਰ ਹੈ, ਇਹਦੇ 'ਚ ਉਹਨਾਂ ਨੂੰ ਜਿਹੜੀ ਬਣਦੀ ਕਾਰਵਾਈ ਆ, ਦੋਸ਼ੀਆਂ ਨੂੰ ਬਣਦੀ ਕਾਰਵਾਈ ਕੀਤੀ ਜਾਵੇ ਤੇ ਜੇਲ੍ਹ ਪ੍ਰਸ਼ਾਸਨ ਸੁਪਰੀਡੈਂਟ ਨੂੰ ਗ੍ਰਿਫਤਾਰ ਕੀਤਾ ਜਾਵੇ।
ਲੱਗਦਾ ਨਹੀਂ ਉਹਨੇ ਕੋਈ ਸ਼ਿਕਾਇਤ ਕੀਤੀ, ਤੁਹਾਨੂੰ ਦੱਸਿਆ ਘਰਦਿਆਂ ਨੂੰ ਵੀ ਮੈਨੂੰ ਤੰਗ ਪਰੇਸ਼ਾਨ ਕਰਦੇ ਕੋਈ ਜੇਲ੍ਹ ਵਾਲੇ?
ਹਾਂ ਹਾਂ ਉਹਦੇ ਪਿਓ ਨੂੰ ਦੱਸਿਆ, ਉਹਦੇ ਪਿਓ ਨਾਲ ਤੁਸੀਂ ਗੱਲ ਕਰੋ, ਉਹਨੇ ਦੱਸਿਆ ਵੀ ਹਾਂਜੀ।
ਭਾਜੀ, ਤਾਂ ਦੇਖਦੇ ਹੋ ਵਾਲਮੀਕੀ ਸਮਾਜ ਦਾ?
ਜੈ ਭੀਮ, ਜੈ ਭਾਰਤ। ਅਸੀਂ ਇੱਕ ਤਰੀਕ ਸਾਡਾ ਛੋਟਾ ਭਰਾ ਸਾਗਰ ਨਿਊਟਨ ਤਰੀਕ ਤੋਂ ਗਿਆ ਜੇਲ੍ਹ। ਇੱਕ ਤਰੀਕ ਨੂੰ ਰਾਤ ਨੂੰ ਇਹਨੂੰ ਐਡਮਿਟ ਕਰਾਤਾ ਹਸਪੀਟਲ। ਸੁਪਰੀਡੈਂਟ ਤੇ ਪੂਰੀ ਜੇਲ੍ਹ ਵੱਲੋਂ ਕੋਈ ਇਹਨਾਂ ਦੀ ਲਾਗ ਡਾਟ ਸੀਗੀ, ਉਹਨੇ ਸੁਪਰੀਡੈਂਟ ਵੱਲੋਂ ਜ਼ਹਿਰ ਦਿੱਤਾ ਗਿਆ ਵਾ। ਤੇ ਪੰਜਾਬ ਸਰਕਾਰ ਜਿਹੜਾ ਜੇਲ੍ਹ ਮੰਤਰੀ ਪ- ਬੈਂਸ, ਉਹਨਾਂ ਦਾ ਵੀ ਕਿਤੇ ਨਾ ਕਿਤੇ ਹੱਥ ਆ। ਜਿਹੜੀ ਆਮ ਆਦਮੀ ਪਾਰਟੀ ਆ, ਦਲਿਤ ਵਿਰੋਧੀ ਪਾਰਟੀ ਆ, ਇਹ ਹਮੇਸ਼ਾ ਦਲਿਤਾਂ ਨਾਲ ਧੱਕਾ ਕਰਦੀ ਆ। ਅਸੀਂ ਸਰਕਾਰ ਨੂੰ ਆਹੀ ਮੰਗ ਕਰਦੇ ਕਿ ਹਰਜੋਤ ਬੈਂਸ ਅਸਤੀਫਾ ਦੇਵੇ, ਜਿਹੜਾ ਸੰਗਰੂਰ ਦਾ ਸੁਪਰੀਡੈਂਟ ਆ ਉਹ 'ਤੇ ਪਰਚਾ ਦਰਜ ਹੋਵੇ ਤੇ ਇਹਨਾਂ ਦੀ ਵਾਈਫ ਨੂੰ ਉਰੇ ਲਿਆ ਜਾਵੇ, ਤਾਂ ਅਸੀਂ ਸੰਸਕਾਰ ਕਰਾਂਗੇ, ਨਹੀਂ ਸੰਸਕਾਰ ਨਹੀਂ ਕਰਨਾ ਅਸੀਂ।
ਲੱਗਦਾ ਜੀ ਧਰਨਾ ਚੱਲਦਾ ਰਹੂਗਾ?
ਹਾਂਜੀ, ਧਰਨਾ ਬੈਠੇ ਆ ਅਸੀਂ ਵੀਰੇ, ਅਫਸਰ ਖੜੇ ਆ, ਅਸੀਂ ਉੱਠਣਾ ਹੀ ਨਹੀਂ ਜਦੋਂ ਤੱਕ ਮਤਲਬ ਉਹਦੀ ਵਾਈਫ ਨੂੰ ਜੇਲ੍ਹ ਚੋਂ ਨਹੀਂ ਲੈ ਕੇ ਆਉਂਦੇ।
ਪੋਸਟਮਾਰਟਮ ਹੋਇਆ ਬੱਚੇ?
ਪੋਸਟਮਾਰਟਮ ਹੋ ਗਿਆ, ਸਾਰਾ ਕੁਝ ਹੋ ਗਿਆ। ਤਿੰਨ ਦਿਨਾਂ ਬਾਅਦ ਆ ਕੇ ਦੱਸਿਆ ਇਹਨਾਂ ਨੇ ਮੁੰਡਾ ਮਰ ਗਿਆ ਵਾ, ਜੇਲ੍ਹ ਸੁਪਰੀਡੈਂਟ ਨੇ।
ਕਾਰਵਾਈ ਚਾਹੋਗੇ? ਕਾਰਵਾਈ
ਕਾਰਵਾਈ ਕਰਾਵਾਂਗੇ, ਉਹਨਾਂ ਦੇ ਪਰਚਾ ਦਰਜ ਹੋਊਗਾ ਸੁਪਰੀਡੈਂਟ ਤੇ ਜੇਲ੍ਹ ਦੇ।